ਪਰ ਉਹ ਆਰੀ ਮਸ਼ੀਨ ਇੱਥੇ ਥੋੜਾ ਮਾਲ ਥੱਲੇ ਪਵਾ ਲਾਂਗੇ।
ਯੈਸ ਸਰ, ਮੈਂ ਉਹੀ ਕਹਿ ਰਿਹਾ ਸਰ, ਆਹ ਵਾਲਾ ਸੈਗਮੈਂਟ ਬਸ, ਆਹ ਵਾਲਾ ਤੇ ਉਸੇ ਤਰ੍ਹਾਂ ਉਧਰ ਵਾਲਾ ਸੈਗਮੈਂਟ ਸਰ, ਜਿੱਥੋਂ ਇਹਦਾ ਨੈਕ ਬਣ ਰਹੀ ਹੈ ਪਾਣੀ,
ਥੋੜਾ ਪਵਾ, ਹਾਂ, ਥੋੜਾ ਮਾਲ ਪਵਾ ਲਾਂਗੇ। ਹਾਂ ਹਾਂ, ਥੋੜਾ ਮਾਲ ਪਵਾ ਲਾਂਗੇ।
like this neck and that neck. ਉਸ ਤੋਂ ਬਾਅਦ ਸਰ ਕੀ ਹੋਊਗਾ ਸਾਡਾ ਨਾ ਪਾਣੀ, ਜਿਵੇਂ ਹੁਣ ਆਪਾਂ ਪੁਲੀ 'ਚ ਪਾਵਾਂਗੇ ਵੀ।
ਪਿਛਲੇ ਦਿਨਾਂ ਵਿੱਚ ਭਾਰੀ ਬਰਸਾਤ ਦੇ ਚਲਦਿਆਂ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਖੇਤਰ ਵਿੱਚ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਆਪਰੇਸ਼ਨ ਰਾਹਤ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਦੇ ਤਹਿਤ ਉਹ ਖੁਦ ਲਗਾਤਰ ਹਲਕੇ ਵਿੱਚ ਵਿਚਰਦੇ ਹੋਏ ਰਾਹਤ ਕਾਰਜ ਕਰਵਾ ਰਹੇ ਨੇ। ਗੱਲ ਕੀਤੀ ਜਾਵੇ ਹੜ੍ਹ ਪ੍ਰਭਾਵਿਤ ਬੇਲਿਆਂ ਦੀ ਤਾਂ ਪਿੰਡਾਂ ਨੂੰ ਆਪਸ ਵਿੱਚ ਜੋੜਨ ਵਾਲੀਆਂ ਸੜਕਾਂ ਜੋ ਹੜ੍ਹਾਂ ਕਾਰਨ ਰੁੜ੍ਹ ਚੁੱਕੀਆਂ ਸਨ ਉਨ੍ਹਾਂ ਨੂੰ ਮੁੜ ਚਾਲੂ ਕਰਵਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਵੱਖ-ਵੱਖ ਪਿੰਡਾਂ ਦੇ ਲੋਕਾਂ ਵੱਲੋਂ ਮੰਤਰੀ ਹਰਜੋਤ ਬੈਂਸ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਉਨ੍ਹਾਂ ਦਾ ਕਹਿਣਾ ਹੈ ਕਿ ਇਹ ਮੰਤਰੀ ਹਰਜੋਤ ਬੈਂਸ ਦੇ ਆਪ ਮੁਹਾਰੇ ਕੀਤੇ ਜਾ ਰਹੇ ਕੰਮ ਦੇ ਸਦਕਾ ਹੀ ਹੜ੍ਹਾਂ ਦੇ ਤੁਰੰਤ ਬਾਅਦ ਰਾਹਤ ਕਾਰਜ ਸ਼ੁਰੂ ਹੋਏ ਨੇ ਤੇ ਟੁੱਟੇ ਹੋਏ ਮਾਰਗਾਂ ਦੇ ਚਲਦਿਆਂ ਜੋ ਪਿੰਡਾਂ ਦਾ ਆਪਸੀ ਸੰਪਰਕ ਟੁੱਟ ਗਿਆ ਸੀ ਉਨ੍ਹਾਂ ਨੂੰ ਮੁੜ ਜੋੜਿਆ ਜਾ ਰਿਹਾ ਹੈ। ਇੱਥੇ ਹੀ ਨਹੀਂ ਮੰਤਰੀ ਬੈਂਸ ਦੇਰ ਰਾਤ ਤੱਕ ਕੀਤੇ ਜਾ ਰਹੇ ਕਾਰਜਾਂ ਦੇ ਮੌਕੇ ਪਿੰਡ ਵਾਸੀਆਂ ਨਾਲ ਖੁਦ ਮੌਜੂਦ ਰਹਿੰਦੇ ਨੇ। ਤੁਸੀਂ ਸੁਣੋ ਕਿ ਕਿਹਾ ਪਿੰਡ ਵਾਸੀਆਂ ਨੇ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਬਿਲਕੁਲ ਹੀ ਖਰਾਬ ਹੋ ਚੁੱਕੀ ਹੈ। ਕਹਿੰਦੇ ਜੀ ਇਹ ਹੁੰਦੀ ਹੈ ਸੇਵਾ। ਪਾਣੀ ਲੰਘਣ ਤੱਕ ਤਾਂ ਠੀਕ ਹੈ, ਪਾਣੀ ਲੰਘਣ ਤੋਂ ਬਾਅਦ ਵੀ ਸਾਰ ਲੈਂਦੇ ਹੋਏ ਪੰਜਾਬ ਸਰਕਾਰ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ, ਪਿੰਡ ਵਾਲੇ, ਆਮ ਆਦਮੀ ਪਾਰਟੀ ਦੇ ਵਲੰਟੀਅਰ, ਸਾਰੇ ਲੋਕ ਇੱਥੇ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ।
ਪਿੰਡ ਪੱਤੀ ਜੀਵਨ ਸਿੰਘ, ਜਿਹੜਾ ਹੜ੍ਹ ਦੀ ਮਾਰ ਵਿੱਚ ਆ ਕੇ ਸਾਡਾ ਰਸਤਾ ਤਕਰੀਬਨ ਜਦੋਂ ਵੀ ਪਾਣੀ ਆਉਂਦਾ ਸਭ ਤੋਂ ਪਹਿਲਾਂ ਖਰਾਬ ਹੋ ਜਾਂਦਾ ਸੀ। ਅਜੇ ਪਿੰਡ ਵਾਲੇ ਸੋਚ ਰਹੇ ਸੀ ਕਿ ਇਹ ਰਸਤੇ ਦਾ ਕੀ ਬਣੇਗਾ। ਭਾਵੇਂ ਸਾਡੇ ਮੰਤਰੀ ਸਾਹਿਬ ਬੈਂਸ ਸਾਹਿਬ ਨੇ ਸਾਡੇ ਪਿੰਡਾਂ ਵਿੱਚ ਪੂਰਾ ਪਹਿਰਾ ਰੱਖਿਆ, ਹੜ੍ਹ ਵਗ ਦੇ ਵਿੱਚ ਵੀ ਦਿਨ ਰਾਤ ਇੱਕ ਕੀਤਾ, ਫੋਨਾਂ ਤੇ ਵੀ ਹਾਲ ਚਾਲ ਪੁੱਛਦੇ ਰਹੇ, ਪਰ ਆਹ ਸਾਰਾ ਪਿੰਡ ਇੱਕ ਨਹੀਂ, ਅਗਲੇ ਦੋ ਤਿੰਨ ਪਿੰਡ ਵੀ ਉਹਨਾਂ ਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਸੋਚ ਤੋਂ ਕਈ ਗੁਣਾ ਪਹਿਲਾਂ ਇਸ ਰਸਤੇ ਨੂੰ ਤਿਆਰ ਪਰ ਤਿਆਰ ਕਰ ਦਿੱਤਾ ਤੇ ਸਵੇਰ ਤੱਕ ਪਿੰਡ ਦੇ ਮੋਟਰਸਾਈਕਲ, ਗੱਡੀਆਂ, ਟਰੈਕਟਰ ਮੇਨ ਰਸਤੇ ਜਾਏ ਲੰਘ ਜਾਣੇ ਆ। ਅਸੀਂ ਮੰਤਰੀ ਸਾਹਿਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਦਾ ਸਮੁੱਚੇ ਇਲਾਕੇ ਪਿੰਡ ਵੱਲੋਂ ਧੰਨਵਾਦ ਕਰਦੇ ਹਾਂ ਜੀ।
ਅਸੀਂ ਐਲਗਰਾਂ ਤਰਫ ਮਜਾਰੀ ਤੋਂ ਪੱਤੀ ਜੀਵਨ ਸਿੰਘ ਨੂੰ ਜੋੜਨ ਵਾਲਾ ਮੁੱਖ ਰਸਤਾ ਜੋ ਜੋ ਕਿ ਹਰਸਾ ਵੇਲਾ ਪੱਤੀ ਦੁਲਚੀ ਸਿੰਸੋਵਾਲ ਨੂੰ ਕਨੈਕਟ ਹੁੰਦਾ ਅੱਗੇ ਜਾ ਕੇ, ਇਹਦੇ ਤੇ ਖੜੇ ਆ। ਪਾਣੀ ਦੇ ਕਰਕੇ ਪਿਛਲੇ ਅੱਠ ਨੌਂ ਦਿਨਾਂ ਤੋਂ ਸਾਡੀ ਕਨੈਕਟੀਵਿਟੀ ਆਮ ਪਿੰਡਾਂ ਨਾਲੋਂ ਟੁੱਟੀ ਹੋਈ ਸੀ। ਕੱਲ ਹਰਜੋਤ ਸਿੰਘ ਬੈਂਸ ਜੀ ਸਾਡੇ ਮੰਤਰੀ ਸਾਹਿਬ ਕੱਲ ਸ਼ਾਮੀ ਚਾਰ ਪੰਜ ਵਜੇ ਸਾਡੇ ਕੋਲ ਜਦੋਂ ਪਾਣੀ ਘਟਣਾ ਸ਼ੁਰੂ ਹੋਇਆ ਆਏ ਸੀ। ਉਹਨਾਂ ਨੇ ਚੌਵੀ ਘੰਟੇ ਤੋਂ ਪਹਿਲਾਂ ਹੀ ਸਾਡਾ ਰਸਤਾ ਚਲਾਉਣ ਵਾਸਤੇ ਸਵੇਰ ਦੇ ਗਿਆਰਾਂ ਵਜੇ ਦੇ ਮੰਤਰੀ ਸਾਹਿਬ ਆਪ ਇੱਥੇ ਬੈਠ ਕੇ ਸਾਡਾ ਜੋ ਰਸਤਾ ਉਹ ਚਾਲੂ ਕਰਵਾ ਰਹੇ ਹਨ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਤਿੰਨੋਂ ਪੰਚਾਇਤਾਂ ਵੱਲ ਤੇ ਕਰਦੇ ਹਾਂ ਕਿ ਕਦੇ ਵੀ ਸਾਡੇ ਅੱਗੇ ਪਾਣੀ ਆਉਂਦਾ ਸੀ, ਪੰਦਰਾਂ ਵੀਹ ਦਿਨ ਬਾਅਦ ਰਸਤਾ ਬਣਦਾ ਸੀ। ਸਾਡਾ ਇਨੀ ਪਹਿਲ ਦੇ ਆਧਾਰ ਤੇ ਚੌਵੀ ਘੰਟੇ ਤੋਂ ਵੀ ਪਹਿਲਾਂ ਕੰਮ ਹੈ ਜਿਹੜਾ ਰਸਤਾ ਚਲਾ ਕੇ ਸਾਨੂੰ ਆਮ ਆਵਾਜਾਈ ਸਾਡੀ ਬਹਾਲ ਕੀਤੀ।
ਪਰਮਿੰਦਰ ਸਿੰਘ ਜੀ।
ਪਿੰਡ ਬੇਲਾ ਰਾਮਗੜ੍ਹ, ਪੱਤੀ ਜੀਵਨ ਸਿੰਘ ਜੀ। ਸਾਡਾ ਹੜ੍ਹਾਂ ਕਰਕੇ ਰਸਤੇ ਦਾ ਬਹੁਤ ਬੁਰਾ ਹਾਲ ਦਾ ਜੀ। ਮੰਤਰੀ ਸਾਹਿਬ ਨੇ ਪਹਿਲ ਦੇ ਆਧਾਰ ਤੇ ਸਾਡਾ ਰਸਤਾ ਚਾਲੂ ਕਰਾਉਣ ਖਾਤਰ ਜੀ ਅੱਜ ਪੂਰੀ ਜਦੋਜਹਿਦ ਕੀਤੀ ਜੀ। ਪਿੰਡ ਵਾਸੀ ਵੀ ਨਾਲ ਲੱਗੇ ਵੇ ਜੀ। ਮੰਤਰੀ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਜੀ। ਬਹੁਤ ਇਹਨਾਂ ਦਾ ਹੜ੍ਹਾਂ 'ਚ ਵੀ ਪੂਰਾ ਸੰਘਰਸ਼ ਲੜਿਆ ਜੀ, ਨਹੀਂ ਸਾਡੇ ਨਾਲ ਹੁਣ ਵੀ ਪੂਰਾ ਲੱਗੇ ਵੇ। ਜਿਸ ਚੀਜ਼ ਦੀ ਲੋੜ ਹੈ ਜੀ, ਉਹ ਪਹਿਲ ਦੇ ਆਧਾਰ ਤੇ ਪਹੁੰਚ ਕਰ ਰਹੇ ਜੀ। ਆਪਾਂ ਮੰਤਰੀ ਸਾਹਿਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਹੈ ਪਿੰਡ ਵਾਸੀ ਵੱਲੋਂ ਔਰ ਆਪਣੀ ਪੰਚਾਇਤ ਸਮੂਹ ਸਾਰੇ ਪਿੰਡ ਵੱਲੋਂ ਜੀ।
ਪਾਣੀ ਲਗਾਤਾਰ ਘਟ ਰਿਹਾ, ਦਸ ਹਜ਼ਾਰ ਕਿਊਸਿਕ ਪਾਣੀ ਹੋਰ ਘਟਾ ਦਿੱਤਾ, ਜੋ ਰਾਤ ਤੱਕ ਬੱਤੀ ਹਜ਼ਾਰ ਕਿਊਸਿਕ ਹੀ ਡਾਊਨ ਸਟ੍ਰੀਮ ਰਹਿ ਜਾਊਗਾ, ਕਿਉਂਕਿ ਹੌਲੀ ਹੌਲੀ ਜਦੋਂ ਘਟ ਘਟਾ ਰਹੇ ਹਾਂ ਤੇ ਉਹਦਾ ਅਸਰ ਦੇਰ ਰਾਤ ਤੱਕ ਦਿਸੂਗਾ। ਹੁਣ ਵੀ ਕਾਫੀ ਸਾਡੇ ਬੈਠੇ ਬੈਠੇ ਵੀ ਕਾਫੀ ਜਿਹੜਾ ਪਾਣੀ ਦਾ ਲੈਵਲ ਜਾ ਰਿਹਾ। ਸਾਡੇ ਹਲਕੇ ਦੇ ਤਿੰਨ ਪਿੰਡ ਇੱਦਾਂ ਦੇ ਸੀ ਜਿਨ੍ਹਾਂ ਦੀ ਕਨੈਕਟੀਵਿਟੀ ਟੁੱਟੀ ਹੋਈ ਸੀ। ਪਿਛਲੇ ਪੰਜ ਸੱਤ ਦਿਨ ਤੋਂ ਇਹ ਸਾਰੇ ਪਿੰਡ ਵਾਸੀਆਂ ਨੇ ਬਹੁਤ ਸਾਥ ਦਿੱਤਾ ਤੇ ਬਿਨਾਂ ਕਿਸੇ ਕਨੈਕਟੀਵਿਟੀ ਤੋਂ ਆਪਣੇ ਪਿੰਡਾਂ 'ਚ ਹੀ ਰਹੇ। ਸ਼ਿਵ ਸਿੰਘ ਬੇਲਾ, ਪੱਟੀ ਦੁਲਚੀ ਤੇ ਹਰਸਾ ਬੇਲਾ, ਲਗਭਗ ਛੇ ਸੱਤ ਸੌ ਬੰਦੇ ਦੀ ਆਬਾਦੀ ਜਿਹੜੀ ਹੈ। ਬੜਾ ਔਖਾ ਪਸ਼ੂ ਡੰਗਰ ਸਾਰਾ ਸਮਾਨ ਆਉਣਾ ਜਾਣਾ, ਬੱਚੇ ਪੜ੍ਹਾਈ ਤੋਂ ਵਾਂਝੇ, ਨੌਕਰੀ ਪੇਸ਼ਾ ਲੋਕ। ਹੁਣ ਜਿਹੜਾ ਹੈ ਅੱਜ ਸਾਡੀ ਹਰ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਅੱਜ ਜਿਹੜਾ ਰਸਤਾ ਰਿਸਟੋਰ ਹੋ ਜਾਵੇ ਤੇ ਅੱਜ ਰਿਸਟੋਰ ਹੋ ਜਾਊਗਾ ਤਾਂ ਕਿ ਗੱਡੀਆਂ, ਮੋਟਰਸਾਈਕਲ, ਸਕੂਟਰ, ਕਾਰਾਂ, ਹਰ ਚੀਜ਼, ਟਰੱਕ ਇੱਥੋਂ ਜਾ ਸਕੇ। ਜਿਹੜਾ ਇੱਕ ਰਸਤਾ ਅਸੀਂ ਚਲਾ ਦਾਂਗੇ, ਬਾਕੀ ਜਿਹੜੇ ਰਸਤੇ ਉਹ ਵਿਦ ਟਾਈਮ ਹੋਰ ਵੀ ਚੱਲਦੇ ਰਹਿਣਗੇ। ਇਸ ਤੋਂ ਬਾਅਦ ਜੇ ਅਗਰ ਇਹ ਇਹ ਰਸਤਾ ਸਾਡਾ ਚੱਲ ਜਾਂਦਾ, ਫਿਰ ਸਾਡੇ ਹਲਕੇ ਦਾ ਕੋਈ ਵੀ ਪਿੰਡ ਇੱਦਾਂ ਦਾ ਨਹੀਂ ਹੋਊਗਾ ਜਿਹਦਾ ਕਨੈਕਟੀਵਿਟੀ ਟੁੱਟੀ ਹੋਵੇ। ਸਾਰੇ ਪਿੰਡਾਂ ਨੂੰ ਰਾਹ ਜਿਹੜੇ ਲੱਗਦੇ ਹੋ ਜਾਣਗੇ। ਨਾਲ ਨਾਲ ਗਿਰਦਾਵਰੀਆਂ ਦੇ ਆਦੇਸ਼ ਦੇ ਦਿੱਤੇ, ਪੈਨਲ ਬਣ ਗਏ, ਅਗਲੇ ਬਹੱਤਰ ਘੰਟੇ ਸਾਰੀ ਗਿਰਦਾਵਰੀਆਂ ਕਰਾ ਦੇਣੀਆਂ। ਲਾਈਟ ਹਰ ਪਿੰਡ 'ਚ ਚੱਲ ਰਹੀ ਹੈ, ਜਿੱਥੇ ਕੋਈ ਖੰਭਾ ਟੁੱਟੇ ਸੀ ਉਹ ਰਿਸਟੋਰ ਕਰਤਾ, ਪਾਣੀ ਜਿਹੜਾ ਪੀਣ ਵਾਲਾ ਉਹ ਰਿਸਟੋਰ ਕਰਤਾ। ਲਗਾਤਾਰ ਜਿਹੜੇ ਰਾਹਤ ਕਾਰਜ ਦਸ ਟਰੱਕ ਚਾਰ ਦੇ ਰਾਸ਼ਨ ਪਾਣੀ ਸਮਾਨ ਜੋ ਜੋ ਜਿੱਥੇ ਜਿੱਥੇ ਲੋੜ ਹੈ ਉਹ ਵੰਡੀ ਜਾ ਰਹੇ ਨੇ।